ਮਾਣਾ ਜੇ ਮੇਰੇ ਮਨ ਨੂੰ ਕੋਈ ਲੜਕਾਰੂਗਾ ਉਸ ਕਿਸੇ ਕੀਮਤ ਤੇ ਬਰਾਬਾਰ ਨਹੀਂ ਕੀਤਾ ਜਾਊਗਾ ਚਾਹੇ ਉਹ ਸਰਕਾਰਾਂ ਹੋਣ ਚਾਹੇ ਉਹ ਅੱਜ ਪੰਜਾਬ ਸਰਕਾਰਾ ਚਾਹੇ ਉਹ ਸੈਂਟਰ ਸਰਕਾਰ ਹੋਵੇ ਕਿਉਂ ਨਾ ਹੋਵੇ ਸੈਂਟਰ ਨਾਲ ਤੁਹਾਨੂੰ ਪੇਚਾ ਲਾਣਾ ਪਿਆ ਉਹ ਵੀ ਅਸੀਂ ਲਾਵਾਂਗੇ ਅਸੀਂ ਕੱਲਾ ਕੱਲਾ ਕਹਿੰਦੇ ਕੀ ਨਾਮ ਆ ਜੀ ਆਪਣਾ ਮੇਰਾ ਨਾਮ ਨਰਿੰਦਰ ਅਰੋੜਾ ਜ਼ਿਲ੍ਹਾ ਪ੍ਰਧਾਨ ਲੋਕਲ ਪ੍ਰਧਾਨ ਬਰਨਾਲਾ ਕੇਮਿਸਟ ਐਸੋਸੀਏਸ਼ਨ ਬਰਨਾਲਾ ਅੱਜ ਤੁਸੀਂ ਡੀਸੀ ਦਫ਼ਤਰ ਦੇ ਵਿੱਚ ਮੰਗ ਪੱਤਰ ਦੇਣਾ ਆ ਤੁਸੀਂ ਕੀ ਕੀ ਮੰਗਾ ਲੈ ਕੇ ਜਿਹੜੀ ਸਰ ਮੰਗਾ ਤਾਂ ਦੇਖੋ ਕੇਮਿਸਟ ਵਿਚਾਰੇ ਕੀ ਮੰਗ ਸਕਦੀ ਹੈ ਕੇਮਿਸਟ ਵਿਚਾਰੇ ਦਾ ਸੇਵਾਦਾਰ ਹੈ ਚਾਹੇ ਉਹ ਕਰੋਨਾ ਸੇਵਾ ਕਰਾ ਲੋ ਚਾਹੇ ਰਾਤੀ 12 ਵਜੇ ਦਵਾਈਆਂ ਦੁਕਾਨ ਖਲਾ ਕੇ ਕਹਿ ਦੋ ਵੀ ਦਵਾਈਆਂ ਦੀ ਐਮਰਜੈਂਸੀ ਲੋੜ ਆ ਉਹਨੂੰ ਦੇ ਦਾਂਗੇ ਅਸੀਂ ਸਾਡੀਆਂ ਦਾ ਮੰਗਾ ਸਿਰਫ ਇੱਕੋ ਹੀ ਆ ਵੀ ਕੈਮਿਸਟ ਜਿਹੜੇ ਸਹੀ ਕੰਮ ਕਰ ਰਹੇ ਆ ਉਹਨਾਂ ਨੂੰ ਸਹੀ ਕੰਮ ਕਰ ਲੈਣ ਦੋ ਯੁੱਧ ਨਖਿਆਵਰਧ ਮੋਹਮ ਚਲਾਈ ਗਈ ਆ ਸਰਕਾਰ ਵੱਲੋਂ ਬੜੀ ਵਧੀਆ ਮੋਹਮ ਹੈ ਸ਼ਲਾਘਾ ਕਰਦੀ ਆ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ ਮੋਹਮ ਚਲਾ ਰਹੇ ਆ ਸ਼ਲਾਘਾਯੋਗ ਕਦਮ ਹੈ ਪਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਜਾਂ ਉਹਨਾਂ ਨੇ ਕੈਮਿਸਟਾਂ ਨੂੰ ਖਤਮ ਕਰਨਾ ਅਸੀਂ ਸਹਿਯੋਗ ਕਰਦੇ ਆਂ ਵੀ ਇਹ ਆ ਮਹਿੰਮ ਚਲਾਈ ਗਿਆ ਪਰ ਸਹੀ ਕੇਮਿਸਟ ਨੂੰ ਜਿਹੜੀ ਅੱਜ ਮੁਸ਼ਕਲ ਆ ਰਹੀ ਹੈ ਜਿਹੜੇ ਪਰਸੋ ਜੁੱਥੇ ਆਹ ਰੇਡਸ ਹੋਈਆਂ ਡਰਗ ਤੇ ਪੁਲਿਸ ਵਾਲੋ ਸਾਂਝੇ ਤੌਰ ਤੇ ਜੈਕਿੰਗ ਕੀਤੀਆਂ ਗਈਆਂ 20 20 ਪੁਲਿਸ ਵਾਲੇ ਭਰਾ ਸਾਡੇ ਜਾ ਕੇ ਕੇਮਿਸਟਾਂ ਦੀ ਦੁਕਾਨ ਤੇ ਬੈਠ ਗਏ ਕੀ ਕਸੂਰ ਮਾਰਾ ਉਹ ਕੇਮਿਸਟ ਕਸੂਰਵਾਰ ਕੇਮਿਸਟ ਆਹੀ ਹੈ ਵੀ ਜਿਹੜਾ ਹੈਗਾ ਵੀ ਉਹ ਦਵਾਈਆਂ ਵੇਚ ਰਿਹਾ ਉਹ ਸੇਵਾ ਕਰ ਰਿਹਾ ਜਦੋਂ ਇੱਕ కెਮਿਸਟ ਨੂੰ ਕਿਸੇ ਨੂੰ ਆ ਚਾਈ ਹੈ ਦਿੱਕਤ ਆਈ ਹੈ ਤਾਂ ਹੀ ਅੱਜ ਸਾਨੂੰ ਦਰਿਆ ਤੇ ਬੈਠਣਾ ਪੈ ਗਿਆ ਇਹਨਾ ਸੋਚੋ ਅੱਜ ਵਰਨਿੰਗ ਸਟ੍ਰਾਈਕ ਹੈ ਅੱਜ 600 కెਮਿਸਟਰੀ ਹੈ ਜੇ ਸਾਡੇ ਨਾਲ ਦੁਬਾਰਾ ਧੱਕਾ ਹੋਇਆ ਤਾਂ ਇਹ ਜਿਹੜੀ ਸਟ੍ਰਾਈਕ ਹੈਗੀ ਆ ਪੰਜਾਬ ਲੈਵਲ ਤੇ ਪਹੁੰਚੂਗੀ ਪੰਜਾਬ ਲੈਵਲ ਦੀ ਚਿੰਗਾਰੀ ਜਿਹੜੀ ਅੱਜ ਬਰਨਾਲੇ ਤੋਂ ਚੱਲੀ ਹੈ ਇਹ ਭੰਮੜ ਬਣੂਗੀ ਤੇ ਭੰਮੜ ਬਣ ਕੇ ਜਿਹੜੀ ਇਹ ਭਗਵੰਤ ਮਾਨ ਸਰਕਾਰ ਦੀ ਕੁਰਸੀ ਹਿਲਾ ਦੂਗੀ ਆਹ ਇਹ ਉਹ కెਮਿਸਟ ਹੈ ਜਿਨ੍ਹਾਂ ਦਾ ਤੁਸੀਂ ਸਹਿਯੋਗ ਲੈ ਕੇ ਤੁਸੀਂ ਅੱਜ ਜਿਹੜੀ ਹੈਗੇ ਸੱਤਾ ਦੇ ਵਿੱਚ ਆਏ ਹੋ ਸੱਤਾ ਨੂੰ ਹੰਡਾ ਰਹੇ ਹੋ ਪਰ ਜਦੋਂ ਨਸ਼ਾ ਕੈਮਿਸਟ ਨਸ਼ਾ ਵੇਚਣ ਵਾਲੇ ਦੇ ਅੱਗੇ ਲੱਗ ਗਏ ਨਹੀਂ ਨਹੀਂ ਕਿਵੇਂ ਦਾ ਪਰੇਸ਼ਾਨ ਕੀਤਾ ਹੈ ਉਹ ਸਾਨੂੰ ਜੀ ਪਰੇਸ਼ਾਨ ਤਾਂ ਸਰ 20 20 ਪੁਲਿਸ ਵਾਲੇ ਜਾ ਕੇ ਸਾਨੂੰ ਇਸ ਤਰ੍ਹਾਂ ਕਹਿੰਦੇ ਆ ਜਾ ਕੇ ਵੀ ਚੈਕਿੰਗ ਕਰਨੀ ਹੈ ਕੈਮਿਸਟਾ ਦਾ ਜਲੂਸ ਨਿਕਲ ਜਾਂਦਾ ਲੋਕੀ ਜਿਵੇਂ ਸਰਕਸ ਦੇਖਦੇ ਹੁੰਦੇ ਆ ਉੱਪਰ ਕੋਠੀਆਂ ਜੜ ਕੇ ਦੇਖਦੇ ਆ ਵੀ ਇਹ ਕੈਮਿਸਟ ਨਹੀਂ ਹੈ ਕਿ ਨਸ਼ਾ ਵੇਚਣ ਵਾਲੇ ਆ ਅੱਜ ਸਮਾਜ ਦਾ ਹਰ ਇੱਕ ਵਿਅਕਤੀ ਹਰ ਇੱਕ ਇਨਸਾਨ ਹਰ ਇੱਕ ਬੱਚਾ ਹਰ ਇੱਕ ਬਜ਼ੁਰਗ ਇਹ ਦੇਖ ਰਿਹਾ ਵੀ ਕੈਮਿਸਟ ਦਵਾਈਆਂ ਨਹੀਂ ਅੱਜ ਨਸ਼ਾ ਵੇਚ ਰਿਹਾ ਹਰ ਕੋਈ ਉਂਗਲ ਕਰ ਰਿਹਾ ਹੈ ਅੱਜ ਜਿਹੜੀਆਂ ਹੈਗੀਆਂ ਸਾਡੀਆਂ ਜਿਵੇਂ ਕਹਦੇ ਜਮੀਰ ਅੱਜ ਉੱਠਿਆ ਸਾਡੇ ਜਮੀਰ ਨੇ ਆਵਾਜ਼ ਦਿੱਤੀ ਹੈ ਵੀ ਨਹੀਂ ਯਾਰ ਉੱਠ ਅੱਜ ਤੇਰੇ ਤੇ ਅਤਿਆਚਾਰ ਹੋ ਰਿਹਾ ਹੈ ਬਰਨਾਲੇ ਦੀ ਧਰਤੀ ਹੈ ਕ੍ਰਾਂਤੀਕਾਰੀ ਧਰਤੀ ਹੈ ਅੱਜ ਸਾਡੇ ਜਿਹੜਾ ਅਤਿਆਚਾਰ ਹੋਇਆ ਉਹ ਅਸੀਂ ਕਿਸੇ ਕੀਮਤ ਤੇ ਨਹੀਂ ਸਾਂਗੇ ਅਸੀਂ ਜਿਹੜਾ ਹੈਗਾ ਕਰੋ ਜਾਂ ਮਰੋ ਵਾਲੀ ਨੀਤੀ ਅਪਣਾਵਾਂਗੇ ਜੀ ਦੁਆਰਾ ਕਿਸ ਨੇ ਸਾਨੂੰ ਹੱਥ ਪਾਇਆ ਅੱਜ ਕੀ ਨਾਮ ਹੈ ਜੀ ਬੋਲੋ ਨਰਨਾ ਕਮਲਦੀਪ ਸਿੰਘ ਸੀਨੀਅਰ ਬੀਜ ਪ੍ਰਧਾਨ ਕਮਿਸ਼ਨ ਅਸਟ੍ਰੇਸ਼ਨ ਬਰਨਾਲਾ ਅੱਜ ਡੀਸੀ ਸਾਹ ਕੋ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਕੀ ਕੀ ਮੁਸ਼ਕਿਲਾਈਆਂ ਜਿਹੜੀਆਂ ਜਿੰਦੇ ਤਹਿਤ ਆਪਾਂ ਇਹ ਮੁਸ਼ਕਲਾਂ ਇਹ ਆਈਆਂ ਜੀ ਸਾਡੀ ਐਸੋਸੀਏਸ਼ਨ ਆ ਜਿਹੜੀ ਸ਼ੁਰੂ ਤੋਂ ਹੀ ਨਸ਼ਾ ਵਿਰੋਧੀ ਰਹੀ ਆ ਕੋਈ ਵੀ ਨਸ਼ਾ ਵੇਚਣ ਵਾਲੇ ਨੂੰ ਅਸੀਂ ਆਪਦਾ ਮੈਂਬਰ ਤੱਕ ਨਹੀਂ ਲੈਂਦੇ ਔਰ ਸਾਡੀਆਂ ਕੋਸ਼ਿਸ਼ਾਂ ਦੇ ਨਾਲ ਸਾਡੀ ਐਸੋਸੀਏਸ਼ਨ ਦੀ ਕੋਸ਼ਿਸ਼ਾਂ ਦੇ ਨਾਲ ਸਾਰੇ ਭਰਾਵਾਂ ਦੀ ਸਹਿਯੋਗ ਦੇ ਨਾਲ ਅੱਜ ਹਾਲਾਤ ਇਹ ਹੋ ਗਏ ਵੀ ਅੱਜ ਬਰਨਾਲੇ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਕੋਈ ਇੱਕ ਅਦਾ ਕੈਮਿਸਟ ਬੇਸ਼ੱਕ ਉਹ ਗਲਤ ਕੰਮ ਕਰਦਾ ਹੋਵੇ ਨਹੀਂ ਸਾਡਾ ਕੋਈ ਵੀ ਕੈਮਿਸਟ ਅਸੀਂ ਕਹਿ ਸਕਦੇ ਹਾਂ ਵੀ 99% ਕੈਮਿਸਟ ਸਾਡਾ ਜਮਾ ਪੂਰਨ ਸਹੀ ਤਰੀਕੇ ਨਾਲ ਕੰਮ ਕਰ ਰਿਹਾ ਪਰ ਭਗਵਾਨਤਮਾਨ ਜੀ ਨੇ ਪਰसों ਜਿਹੜੀ ਨਸ਼ਾ ਵਿਰੋਧੀ ਮਹਿੰਮ ਚਲਾਈ ਆ ਉਸ ਮਹਿੰਮ ਦੀ ਆੜ ਦੇ ਵਿੱਚ ਸਾਡੇ ਕੈਮਿਸਟਾਂ ਦੇ ਉੱਤੇ ਬਹੁਤ ਸਾਰੀਆਂ ਦੁਕਾਨਾਂ ਦੇ ਉੱਤੇ ਛਾਪੇਮਾਰੀ ਕੀਤੀ ਆ ਔਰ ਛਾਪੇਮਾਰੀ ਵੀ ਇਸ ਢੰਗ ਦੇ ਨਾਲ ਕੀਤੀ ਆ ਇੱਕ ਦੁਕਾਨ ਦੇ ਉੱਤੇ 10-10 ਪੁਲਿਸ ਵਾਲੇ 2-2 ਗੱਡੀਆਂ ਭਰ ਕੇ ਡਰਗ ਇਨਸਪੈਕਟਰ ਨਾਲ ਆਏ ਗਏ ਨੇ ਜਿਵੇਂ ਸਾਡੀਆਂ ਦੁਕਾਨਾਂ ਦੇ ਅੰਦਰ ਗੈਂਗਸਟਰ ਜਾਂ ਵੱਡੇ ਹੱਤਵਾਦੀ ਬੈਠੇ ਹੋਣ ਤੇ ਉਹਨਾਂ ਨਾਲ ਮੁਕਾਬਲਾ ਕਰਨ ਗਏ ਹੁਣ ਵੀ ਪਤਾ ਨਹੀਂ ਕਮਿਸਟ ਕੀ ਮੂਹਰੋ ਰਫਲਾ ਚਲਾ ਦੇਣਗੇ ਇਸ ਟੰਕ ਦੇ ਨਾਲ ਮਤਲਬ ਸਾਡੀ ਛਾਪੇਮਾਰੀ ਕੀਤੀ ਐ ਅਸੀਂ ਚਾਹੁੰਦੇ ਆ ਇਸ ਤਰ੍ਹਾਂ ਦੀ ਛਾਪੇਮਾਰੀ ਕਰਨ ਵਾਲੇ ਦਾ ਅਸੀਂ ਵਿਰੋਧ ਕਰਦੇ ਆ ਤੇ ਸਾਡੇ ਕੋਲੇ ਚੈਕਿੰਗ ਕਰੋ ਜਦੋਂ ਮਰਜੀ ਇੱਕ ਡਰਗਸ ਸਪਾਇਟਰ ਆਵੇ ਇੱਕ ਬੰਦਾ ਸਿਵਲ ਵਰਦੀ ਚ ਪੁਲਿਸ ਵਾਲਾ ਆਵੇ ਜਦੋਂ ਮਰਜੀ ਸਾਡੀ ਦੁਕਾਨ ਆ ਕੇ ਚੈੱਕ ਕਰੋ ਸਾਡੇ ਸਾਰੇ ਕਮਿਸਟ ਸਾਫ ਸੁਥਰਾ ਕੰਮ ਕਰਦੇ ਨੇ ਅਸੀਂ ਐ ਨਹੀਂ ਕਹਿੰਦੇ ਵੀ ਨਾ ਚੈਕਿੰਗ ਕਰੋ ਕਰੋ ਪਰ ਕਰਨ ਦਾ ਢੰਗ ਤਰੀਕਾ ਗਲਤ ਉਹਦੇ ਵਿਰੁੱਧ ਅੱਜ ਅਸੀਂ ਮਾ ਬਰੰਡਮ ਦੇਣ ਆਇਆ ਵੀ ਇਸ ਤਰ੍ਹਾਂ ਦੀ ਅਸੀਂ ਕਾਰਵਾਈ ਅੱਗੇ ਨੂੰ ਬਰਦਾਸ਼ਤ ਨਹੀਂ ਕਰਾਂਗੇ